ਹਾਂਜੀ ਜੀ, ਦੇਖੋ ਤੇਰਾਂ ਫਰਵਰੀ ਤੋਂ ਕਿਸਾਨ ਉੱਥੇ ਹੀ ਬੈਠੇ ਨੇ, ਦਿੱਲੀ ਜਾਣ ਨਹੀਂ ਦਿੱਤਾ ਗਿਆ, ਜਿਹੜਾ ਰਸਤਾ ਰਸਤਾ ਬੰਦ ਹੋਇਆ ਹੋਇਆ।
ਹੂੰ
ਇਸ ਪਾਸੇ ਕਿਸਾਨ ਬੈਠੇ ਨੇ, ਦੂਜੇ ਪਾਸੇ ਆਰਮੀ ਹੈ ਜੋ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੰਦੀ।
ਹੂੰ
ਬੇਟੇ ਗੱਲ ਕੀ ਹੋਇਆ ਕਿ ਜਿਹੜੇ ਇੱਧਰ ਇਲਾਕੇ ਦੇ ਪਿੰਡ ਸੀ, ਬਾਸਮਾ, ਤੇਪੜਾ, ਮੋਹੀ, ਵੱਡੀ ਮੋਹੀ, ਸ਼ੰਭੂ, ਛੋਟਾ ਸ਼ੰਭੂ, ਵੱਡਾ ਸ਼ੰਭੂ, ਇਹ ਸਾਰੇ ਕਿਸਾਨ ਇਕੱਠੇ ਹੁੰਦੇ ਨੇ।
ਹੂੰ
ਬੇਸਿਕਲੀ ਤਾਂ ਇਹ ਪਿਛਲੇ ਹਫ਼ਤੇ ਇਕੱਠੇ ਹੋਏ।
ਹੂੰ
ਪਿਛਲੇ ਹਫ਼ਤੇ ਇਕੱਠੇ ਹੋ ਕੇ ਇਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਸਰਵਣ ਸਿੰਘ ਪੰਧੇਰ ਹੋਰਾਂ ਨੂੰ ਅੰਦੋਲਨ ਦੇ ਵਿੱਚ ਜਾ ਕੇ ਪਿਛਲੇ ਐਤਵਾਰ।
ਹੂੰ ਹੂੰ
ਤਾਂ ਕੱਲ ਜਦੋਂ ਮੰਗ ਪੱਤਰ ਦਿੱਤਾ ਤਾਂ ਉਦੋਂ ਕਿਹਾ ਗਿਆ ਕਿ ਵਨ ਵੇ ਖੋਲ ਦਿੱਤਾ ਜਾਵੇ, ਸਾਨੂੰ ਅੰਬਾਲੇ ਜਾਣ ਦੇ ਵਿੱਚ ਦਿੱਕਤ ਆਉਂਦੀ ਹੈ, ਸਾਨੂੰ ਹਰਿਆਣੇ ਜਾਣ ਦੇ ਵਿੱਚ ਦਿੱਕਤ ਆ ਰਹੀ ਹੈ, ਰਸਤੇ ਖਰਾਬ ਹੋ ਚੁੱਕੇ ਨੇ, ਬਿਲਕੁਲ ਟ੍ਰੈਫਿਕ ਦਾ ਬੁਰਾ ਹਾਲ। ਤਾਂ ਉਸ ਤੋਂ ਬਾਅਦ ਕੀ ਹੁੰਦਾ, ਜਿਹੜੀ ਕਮੇਟੀ ਹੈ ਮੋਰਚੇ ਦੀ, ਉਹ ਉਸ ਵੱਲੋਂ ਕਿਹਾ ਜਾਂਦਾ ਕਿ ਸਾਨੂੰ ਹਫ਼ਤੇ ਦਾ ਤੁਸੀਂ ਟਾਈਮ ਦੇ ਦਿਓ।
ਹੂੰ
ਤਾਂ ਕੱਲ ਬੀਤੇ ਐਤਵਾਰ ਇੱਕ ਹਫ਼ਤਾ ਹੋ ਗਿਆ ਸੀ ਮੰਗ ਪੱਤਰ ਦਿੱਤੇ ਹੋਏ ਨੂੰ। ਇਹ ਪਿੰਡਾਂ ਦੇ ਲੋਕ ਇਕੱਠੇ ਹੁੰਦੇ ਨੇ, ਇਹਨਾਂ ਸਾਰੇ ਵੀਹ ਪੱਚੀ ਪਿੰਡਾਂ ਦੇ ਲੋਕ ਇਕੱਠੇ ਹੁੰਦੇ ਨੇ ਇੱਕ ਢਾਬੇ ਦੇ ਉੱਪਰ।
ਇਨਕਰੀਜ਼ ਕਰ।
ਉੱਥੇ ਇਹਨਾਂ ਦੇ ਨਾਲ ਸੰਪਰਕ ਕਰਦਾ ਜਿਹੜਾ ਵਪਾਰ ਮੰਡਲ ਹੈ ਅੰਬਾਲਾ, ਕਿ ਅਸੀਂ ਵੀ ਰਸਤੇ ਨੂੰ ਲੈ ਕੇ ਉੱਥੇ ਜਾਣਾ ਕਿਸਾਨ ਆਗੂਆਂ ਨੂੰ ਗੱਲ ਕਰਨ, ਆਪਾਂ ਕਿਉਂ ਨਾ ਇਕੱਠੇ ਹੀ ਚੱਲਦੇ ਹਾਂ।
ਹੂੰ
ਜਦੋਂ ਇਹ ਸਾਰੇ ਇਕੱਠੇ ਹੋ ਕੇ ਸੌ ਡੇਢ ਸੌ ਬੰਦਾ ਹੈ ਸੀ ਇਹ ਸਾਰਾ ਰਸਤਾ ਖੁਲਵਾਉਣ ਵਾਲਾ, ਜਦੋਂ ਇਹ ਇਕੱਠੇ ਹੋ ਕੇ ਉੱਥੇ ਗਏ, ਜੋ ਕਿਸਾਨ ਇਹਨਾਂ ਲੋਕਾਂ ਦੇ ਕਹਿਣ ਮੁਤਾਬਕ, ਇਹਨਾਂ ਦਾ ਕਹਿਣਾ ਕਿ ਜਦੋਂ ਸਟੇਜ ਚੱਲ ਰਹੀ ਸੀ, ਚੱਲਦੀ ਹੋਈ ਸਟੇਜ ਦੇ ਉੱਪਰੋਂ ਮਾਈਕ ਦੇ ਉੱਪਰੋਂ ਸਾਨੂੰ ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ ਕਹਿਣਾ ਸ਼ੁਰੂ ਕਰਤਾ ਜਿਹੜੇ ਲੋਕ ਸਪੀਕਰ ਦੇ ਵਿੱਚੋਂ ਬੋਲ ਰਹੇ ਸੀ।
ਹੂੰ ਹੂੰ
ਉਸ ਤੋਂ ਬਾਅਦ ਆਪਸ ਦੇ ਵਿੱਚ ਬੋਲ ਬੁਲਾਈ ਹੁੰਦੀ ਹੈ, ਕਨਫਲਿਕਟ ਹੁੰਦਾ, ਜੋ ਆਪਾਂ ਨੇ ਸਾਰਾ ਉਹ ਵੀਡੀਓ ਦੇ ਵਿੱਚ ਦੇਖਿਆ ਸੀ, ਉੱਥੇ ਜਾ ਕੇ ਦੇਖਿਆ। ਤਾਂ ਬੇਸਿਕਲੀ ਸੰਧੂ ਸਾਹਿਬ ਇੱਧਰ ਪਿੰਡਾਂ ਦੇ ਹੀ ਲੋਕ ਸੀ ਤੇ ਇਹ ਲੋਕ ਇਸ ਕਰਕੇ ਗਏ ਸੀ ਉੱਥੇ, ਕਹਿੰਦੇ ਸੀ ਕਿ ਸਾਨੂੰ ਪ੍ਰੋਬਲਮ ਆ ਰਹੀ ਹੈ। ਜਿਵੇਂ ਦੇਖੋ ਆਹ ਪਿੰਡਾਂ ਦੇ ਲੋਕ ਨੇ, ਬਾਰਡਰ ਤੇ ਫਸੇ ਹੋਏ ਨੇ, ਇਹਨਾਂ ਨੂੰ ਜਿਹੜਾ ਬਿਲਕੁਲ ਨੇੜੇ ਸ਼ਹਿਰ ਪੈਂਦਾ ਉਹ ਸ਼ਹਿਰ ਪੈਂਦਾ ਅੰਬਾਲਾ।
ਹੂੰ
ਅੰਬਾਲਾ ਸ਼ਹਿਰ ਪੈਣ ਕਰਕੇ ਕਈਆਂ ਦਾ ਤੁਸੀਂ ਲਾ ਲਓ ਕਿ ਕਿਸੇ ਦਾ ਆੜ੍ਹਤੀ ਉੱਥੇ ਹੈ, ਕਿਸੇ ਦੀ ਕਰਿਆਨੇ ਦੀ ਦੁਕਾਨ ਉੱਥੇ ਹੈ, ਕੋਈ ਪੰਪ ਤੋਂ ਤੇਲ ਪਵਾਉਣ ਉੱਥੇ ਜਾਂਦਾ, ਕਿਸੇ ਦਾ ਡਾਕਟਰ ਉੱਥੇ ਹੈ। ਇਸ ਕਰਕੇ ਇਹਨਾਂ ਨੂੰ ਦਾ ਰਾਬਤਾ ਸਾਰਾ ਅੰਬਾਲੇ ਸ਼ਹਿਰ ਦੇ ਨਾਲ ਹੈ।
ਬਿਲਕੁਲ ਠੀਕ ਹੈ।
ਅੰਦੋਲਨ ਸ਼ੁਰੂ ਹੋਇਆ, ਦੂਜੇ ਪਾਸੇ ਉੱਥੇ ਆਰਮੀ ਨੇ ਰਸਤਾ ਬੰਦ ਕਰਤਾ, ਤਾਂ ਇਹਨਾਂ ਦਾ ਅੰਬਾਲੇ ਜਾਣ ਦਾ ਜਿਹੜਾ ਰਸਤਾ ਸੀ ਬਿਲਕੁਲ ਉਹ ਟੁੱਟ ਗਿਆ। ਹੁਣ ਜੇ ਤਾਂ ਇਹਨਾਂ ਨੂੰ ਜਾਣਾ ਪੈਂਦਾ ਤਾਂ ਇਹਨਾਂ ਨੂੰ ਵਾਇਆ ਪੇਪਲਾ ਰੋਡ ਹੋ ਕੇ ਡੇਰਾ ਬਸੀ ਨੂੰ ਘੁੰਮ ਕੇ ਆਉਣਾ ਪੈਂਦਾ, ਕਾਫੀ ਦੂਰ ਪੈ ਜਾਂਦਾ, ਕਿਤੇ ਤਾਂ ਦੋ ਕਿਲੋਮੀਟਰ ਅੰਬਾਲਾ ਪੈਂਦਾ ਤੇ ਕਿਤੇ ਵੀਹ ਕਿਲੋਮੀਟਰ ਦਾ ਸਫ਼ਰ ਕਰਨਾ ਪੈਂਦਾ। ਇਸ ਤੋਂ ਇਲਾਵਾ ਇਹਨਾਂ ਕੋਲੇ ਰਸਤਾ ਬਚਦਾ ਘਨੌਰ ਦਾ, ਘਨੌਰ ਕਰਾਲਾ ਕਪੂਰੀ ਪਿੰਡ ਨੂੰ ਹੋ ਕੇ।
ਗੁਰਜਿੰਦਰ ਜੀ, ਗੁਰਜਿੰਦਰ ਜੀ, ਗੁਰਜਿੰਦਰ ਜੀ ਮੈਨੂੰ ਇਹ ਦੱਸੋ।
ਹੁਣ ਉਹ ਰਸਤੇ ਬਿਲਕੁਲ ਡੈਮੇਜ ਹੋ ਚੁੱਕੇ ਨੇ, ਜਾਂ ਇਸ ਤੋਂ ਇਲਾਵਾ ਵਿੱਚ ਨੂੰ ਪਿੰਡਾਂ ਦੇ ਰਸਤੇ ਪੈਂਦੇ ਨੇ, ਪਿੰਡਾਂ ਦੇ ਰਸਤੇ ਜਿਹੜੇ ਨੇ ਬਿਲਕੁਲ ਉਹ ਖਤਮ ਹੋ ਚੁੱਕੇ ਨੇ।
ਹਾਂਜੀ ਗੁਰਜਿੰਦਰ,
ਯਾਨੀ ਕਿ ਇਹ ਰਸਤਿਆਂ ਤੋਂ ਤੰਗ ਹੋਏ ਹੋਏ ਲੋਕ ਸੀ, ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਕਮੇਟੀ ਨਾਲ ਗੱਲ ਕਰਨ ਜਾਣਾ, ਅਸੀਂ ਜਥੇਬੰਦੀਆਂ ਨਾਲ ਗੱਲ ਕਰਨ ਜਾਣਾ ਕਿ ਸਾਨੂੰ ਤੁਸੀਂ ਰਸਤਾ ਦੇ ਦਿਓ, ਅਸੀਂ ਅੰਬਾਲੇ ਸ਼ਹਿਰ ਦੇ ਵਿੱਚ ਚਲੇ ਜਾਈਏ। ਹਾਲਾਂਕਿ ਇਹ ਲੋਕ ਹੁਣ ਤੱਕ ਅੰਦੋਲਨ ਦੇ ਵਿੱਚ ਲੰਗਰ ਵੀ ਲਾਉਂਦੇ ਆਏ ਸੀ ਉੱਥੇ।
ਗੁਰਜਿੰਦਰ ਇਹ ਦੱਸੋ ਜ਼ਰਾ, ਜ਼ਰਾ ਗੁਰਜਿੰਦਰ ਮੇਰੀ ਗੱਲ ਸੁਣੋ ਜ਼ਰਾ। ਗੁਰਜਿੰਦਰ ਮੈਨੂੰ ਇਹ ਦੱਸੋ
ਜੀ
ਹੈਲੋ,
ਜੀ ਜੀ ਸੰਧੂ ਸਾਹਿਬ।
ਜਿਹੜੇ ਕਿਸਾਨ ਆਗੂ ਕਹਿ ਰਹੇ ਨੇ ਕਿ ਇਹ ਜਿਹੜੇ ਲੋਕ ਆਏ ਸਨ ਇਹ ਬੀਜੇਪੀ ਵੱਲੋਂ ਤੇ ਆਮ ਆਦਮੀ ਵੱਲੋਂ ਭੇਜੇ ਹੋਏ ਲੋਕ ਸਨ, ਉਹਨਾਂ ਨੇ ਬੜਾ ਸਟਰੋਂਗ ਸ਼ਬਦ ਯੂਜ਼ ਕੀਤਾ, ਗੁੰਡੇ ਸੀ ਉਹਨਾਂ ਦੇ। ਤੁਹਾਡਾ ਕੀ ਤੁਹਾਡੀ ਕੀ ਜਾਣਕਾਰੀ ਆ ਵੀ ਇਹ ਭਾਜਪਾ ਤੇ ਤੇ ਆਮ ਆਦਮੀ ਪਾਰਟੀ ਦੇ ਵਰਕਰ ਸੀ ਜਾਂ ਲੋਕਲ ਲੋਕ ਨੇ, ਵਾਕਈ ਜੈਨੂਇਨ ਲੋਕਲ ਲੋਕ ਨੇ ਤੇ ਵਪਾਰੀ ਨੇ?
ਨਹੀਂ, ਦੇਖੋ ਕਿ ਜਿਹੜੇ ਤਾਂ ਸੰਧੂ ਸਾਹਿਬ ਇੱਧਰ ਪਿੰਡਾਂ ਦੇ ਲੋਕ ਨੇ, ਸਾਡਾ ਪਿੰਡ ਵੀ ਇੱਧਰ ਨੇੜੇ ਪੈਂਦਾ, ਇਹਨਾਂ ਲੋਕਾਂ ਨੂੰ ਤਾਂ ਮੈਂ ਪਰਸਨਲੀ ਤੌਰ ਦੇ ਉੱਪਰ ਵੀ ਜਾਣਦਾ।
ਹੂੰ ਹੂੰ
ਠੀਕ ਹੈ, ਇਹ ਆਪਣੀ ਇੱਕ ਸਿਆਸੀ ਦੁਨੀਆ ਦੇ ਵਿੱਚ ਵੋਟ ਵਾਲੇ ਰੂਪ ਦੇ ਵਿੱਚ ਜਾਂ ਕਿਸੇ ਅਗਵਾਈ ਵਾਲੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਹੋ ਸਕਦੇ ਨੇ, ਕਿਸੇ ਹੋਰ ਪਾਰਟੀ ਦੇ ਨਾਲ ਜੁੜੇ ਹੋਏ ਹੋ ਸਕਦੇ ਨੇ।
ਹੂੰ
ਪਰ ਜਿਹੜੀ ਕੱਲ ਇਹਨਾਂ ਦੀ ਮਨਸ਼ਾ ਸੀ, ਕਿਉਂਕਿ ਪਹਿਲਾਂ ਵੀ ਉੱਥੇ ਚਾਰ ਮਹੀਨੇ ਤੋਂ ਕਿਸਾਨ ਭਰਾ ਬੈਠੇ ਨੇ, ਕੋਈ ਏਦਾਂ ਦੀ ਗੱਲ ਨਹੀਂ ਹੈਗੀ।
ਹੂੰ
ਕੱਲ ਨਾ ਸਿਰਫ ਤੇ ਸਿਰਫ ਮਨਸ਼ਾ ਆਹੀ ਸੀ ਕਿ ਅਸੀਂ ਇਹ ਕਹਿੰਦੇ ਹਾਂ ਕਿ ਯਾਰ ਤੁਸੀਂ ਰਸਤਾ ਖੋਲ੍ਹ ਦਿਓ, ਅੰਦੋਲਨ ਚੱਲਦਾ ਰਹੇ, ਅਸੀਂ ਅੰਦੋਲਨ ਨੂੰ ਸਪੋਰਟ ਕਰਦੇ ਹਾਂ, ਅਸੀਂ ਅੰਦੋਲਨ ਦੀ ਅੱਗੇ ਵੀ ਸਪੋਰਟ ਕਰਾਂਗੇ, ਵਨ ਵੇ ਖੋਲ੍ਹ ਦਿਓ, ਕਿਉਂਕਿ ਸਾਡੇ ਕਾਰੋਬਾਰ ਵੀ ਹੈਗੇ ਨੇ, ਸਾਡਾ ਹੋਰ ਵੀ ਆਧਾਰ ਹੈਗਾ, ਸਾਨੂੰ ਰਸਤੇ ਦੀ ਪਰੇਸ਼ਾਨੀ ਆਉਂਦੀ ਹੈ। ਉਹ ਕਹਿੰਦੇ ਤੁਸੀਂ ਧਰਨਾ ਨਾ ਚੱਕੋ, ਸਾਨੂੰ ਧਰਨੇ ਨਾਲ ਨਾਲ ਕੋਈ ਉਹ ਗੱਲ ਨਹੀਂ ਹੈਗੀ, ਤੁਸੀਂ ਵਨ ਵੇ ਇੱਧਰੋਂ ਖੋਲ੍ਹ ਦਿਓ, ਉੱਧਰੋਂ ਸਰਕਾਰ ਨੂੰ ਅਪੀਲ ਕਰ ਦਿਓ ਕਿ ਸਰਕਾਰ ਰਸਤਾ ਖੋਲ੍ਹ ਦੇ, ਧਰਨਾ ਚੱਲੀ ਜਾਵੇ, ਸਾਡਾ ਰਸਤਾ ਖੁੱਲ੍ਹਾ ਹੋ ਜਾਵੇ। ਆਹ ਹੈਗਾ ਜਿਹੜੇ ਲੋਕ ਉੱਥੇ ਗਏ ਸੀ ਸੰਧੂ ਸਾਹਿਬ, ਉਹ ਕਹਿੰਦੇ ਸਾਨੂੰ ਅੰਦੋਲਨ ਨਾਲ ਕੋਈ ਨਹੀਂ, ਕਿਸਾਨ ਬੈਠੇ ਰਹਿਣ।
ਇਹ ਮੈਨੂੰ ਦੱਸੋ ਕਿ ਹੁਣ ਇਹ ਮਸਲਾ ਗੁਰਜਿੰਦਰ, ਮਸਲਾ ਜਿਹੜਾ ਵਾ ਇਹ ਸੁਲਝ ਆ ਗਿਆ ਵਾ ਕਿ ਹਾਲੀ ਹਾਲੀ ਵੀ ਮਸਲਾ ਜਿਹੜਾ ਵਾ ਉਲਝਿਆ ਹੋਇਆ ਵਾ?
ਨਹੀਂ, ਹਜੇ ਦੇਖੋ ਜਿਹੜੇ ਕੱਲ ਕਿਸਾਨ ਉੱਥੇ ਇਲਾਕੇ ਦੇ ਲੋਕ ਕਿਸਾਨਾਂ ਕੋਲ ਇਕੱਠੇ ਹੋ ਕੇ ਗਏ ਸੀ, ਕੱਲ ਉਹ ਆ ਗਏ, ਆ ਕੇ ਉਹਨਾਂ ਨੇ ਆਪਣੀ ਮੀਟਿੰਗ ਕੀਤੀ, ਉਸ ਤੋਂ ਬਾਅਦ ਪ੍ਰਸ਼ਾਸਨ ਦੇ ਨਾਲ ਰਾਬਤੇ ਦੇ ਵਿੱਚ ਆਏ ਤੇ ਅਗਲਾ ਪ੍ਰੋਗਰਾਮ ਕਹਿੰਦੇ ਕਿ ਅਸੀਂ ਜਲਦ ਦੇਵਾਂਗੇ।
ਹੂੰ ਪਰ ਇਹਦਾ ਮਤਲਬ ਇਹ ਆ ਕਿ ਕਿਸਾਨ ਵੀ ਚਾਹੁੰਦੇ ਨੇ, ਕਿਉਂਕਿ ਮੈਂ ਸਰਵਨ ਸਿੰਘ ਪੰਧੇਰ ਨੂੰ ਸੁਣ ਰਿਹਾ ਸੀ ਵੀ ਰਸਤਾ ਖੁੱਲ੍ਹਣਾ ਚਾਹੀਦਾ ਵਾ, ਜਿਹੜੇ ਲੋਕ ਕੱਲ੍ਹ ਆਏ ਉਹ ਵੀ ਚਾਹੁੰਦੇ ਰਸਤਾ ਖੁੱਲ੍ਹਣਾ ਚਾਹੀਦਾ ਵਾ, ਤੇ ਇਹ ਫਿਰ ਜ਼ਿੰਮੇਵਾਰੀ ਹੁਣ ਰਸਤਾ ਖੋਲ੍ਹਣ ਦੀ ਤੇ ਫਿਰ ਹਰਿਆਣਾ ਸਰਕਾਰ ਦੀ ਹੋਗੀ ਨਾ?
ਇਹ ਅਗਲੀ ਜੀ ਦੇਖੋ ਸੰਧੂ ਸਾਹਿਬ, ਬਿਲਕੁਲ ਜਦੋਂ ਜਿਹੜਾ ਕਿਸਾਨ ਬੈਠੇ ਨੇ ਕਿਸਾਨ ਬੈਠੇ ਨੇ ਜਦੋਂ ਆਪਾਂ ਸ਼ੰਭੂ ਸ਼ੁਰੂ ਹੋ ਜਾਂਦਾ, ਸ਼ੰਭੂ ਦਾ ਆਪਣਾ ਥਾਣਾ ਮੇਨ ਥਾਣੇ ਤੋਂ ਲੈ ਕੇ ਅੱਗੇ ਇਹਦਾ ਆਪਣਾ ਟੋਲ ਪਲਾਜ਼ਾ ਪੰਜ ਛੇ ਕਿਲੋਮੀਟਰ ਦਾ ਇਹ ਡਿਸਟੈਂਸ ਪੈ ਜਾਂਦਾ।
ਹੂੰ
ਇਸ ਰਸਤੇ ਉੱਪਰ ਕਿਸਾਨ ਬੈਠੇ ਨੇ। ਜਦੋਂ ਆਪਾਂ ਇੱਧਰੋਂ ਅੰਦੋਲਨ ਦੇ ਵਿੱਚ ਐਂਟਰ ਕਰਦੇ ਹਾਂ, ਐਂਟਰ ਕਰਕੇ ਭਾਵੇਂ ਗੱਡੀ ਹੋਵੇ, ਆਪਣੇ ਕੋਲ ਬਾਈਕ ਹੋਵੇ, ਆਪਾਂ ਉੱਥੇ ਤੱਕ ਚਲੇ ਜਾਂਦੇ ਹਾਂ ਜਿੱਥੇ ਤੱਕ ਆਰਮੀ ਦਾ ਬੇਸ ਇੱਕ ਕੈਂਪ ਬਣਿਆ ਹੋਇਆ, ਆਰਮੀ ਜਿੱਥੇ ਬੈਠੀ, ਜਿੱਥੇ ਰਸਤਾ ਰੋਕਿਆ ਹੋਇਆ ਹੈਗਾ।
ਹੂੰ ਜੀ।
ਤਾਂ ਇਹ ਕਹਿਣਾ ਹੈਗਾ ਕਿ ਰਸਤਾ ਅਸੀਂ ਰੋਕਿਆ ਨਹੀਂ ਹੋਇਆ, ਰਸਤਾ ਵੀ ਸਾਡੇ ਅੰਦੋਲਨ ਦੇ ਵਿੱਚ ਨਿਕਲ ਕੇ ਤਾਂ ਬੰਦਾ ਅੱਗੇ ਚਲਾ ਜਾਂਦਾ। ਅੱਗੇ ਜਿਹੜੀਆਂ ਕਹਿੰਦੇ ਕੰਧਾਂ ਕੱਢੀਆਂ ਹੋਈਆਂ ਨੇ ਉਹ ਤਾਂ ਆਰਮੀ ਨੇ ਕੰਧਾਂ ਕੱਢੀਆਂ ਹੋਈਆਂ ਨੇ, ਤੇ ਇਹ ਕਿਸਾਨ ਆਗੂਆਂ ਦਾ ਕਹਿਣਾ ਕਿ ਰਸਤਾ ਅਸੀਂ ਨਹੀਂ ਰੋਕਿਆ ਹੋਇਆ। ਤੇ ਦੂਜੇ ਪਾਸੇ ਜਿਹੜੇ ਪਏ ਪਿੰਡਾਂ ਦੇ ਲੋਕ ਨੇ, ਜਦੋਂ ਮੇਰੀ ਇਹਨਾਂ ਨਾਲ ਗੱਲ ਹੋਈ, ਮੈਂ ਵੀ ਇਹਨਾਂ ਨੂੰ ਆਹੀ ਸਵਾਲ ਕੀਤਾ ਕਿ ਕਿਸਾਨ ਆਗੂ ਤਾਂ ਕਹਿ ਰਹੇ ਨੇ ਕਿ ਅਸੀਂ ਰਸਤਾ ਨਹੀਂ ਰੋਕਿਆ ਹੋਇਆ, ਫਿਰ ਤੁਸੀਂ ਕਿਸਾਨ ਆਗੂਆਂ ਨੂੰ ਕਿਵੇਂ ਕਹਿ ਰਹੇ ਹੋ?
ਓਕੇ,
ਤਾਂ ਉੱਥੇ ਇਲਾਕੇ ਦੇ ਲੋਕ ਕਹਿੰਦੇ ਨੇ ਕਿ ਕਾਰਨ ਧਰਨਾ ਬਣਿਆ ਹੋਇਆ, ਤੇ ਧਰਨਾ ਨਾ ਲੱਗਦਾ ਕਿ ਫਿਰ ਆਰਮੀ ਨੇ ਵੀ ਰਸਤਾ ਕਿਉਂ ਰੋਕਣਾ ਸੀ, ਸਰਕਾਰ ਨੇ ਵੀ ਰਸਤਾ ਕਿਉਂ ਰੋਕਣਾ ਸੀ, ਇਹ ਕਾਰਨ ਉਹ ਬਣ ਗਿਆ। ਤੇ ਗੱਲ ਉੱਥੇ ਜਾ ਕੇ ਖੜਦੀ ਹੈ, ਕਹਿੰਦੇ ਨੇ ਕਿ ਤੁਸੀਂ ਬਾਨਵੇਂ ਖੋਲ ਲਓ, ਦੋ ਤਿੰਨ ਕਿਲੋਮੀਟਰ ਦਾ ਜਿਹੜਾ ਏਰੀਆ ਪੈਂਦਾ ਇਹ, ਤੁਸੀਂ ਬਾਨਵੇਂ ਖੋਲ ਲਓ ਤੇ ਅੰਦੋਲਨ ਤੁਸੀਂ ਆਪਣਾ ਜਾਰੀ ਰੱਖੋ, ਅਸੀਂ ਅੰਦੋਲਨ ਦੀ ਸਪੋਰਟ ਕਰਦੇ ਹਾਂ। ਇਹ ਇਹਨਾਂ ਪਿੰਡ ਦੇ ਲੋਕਾਂ ਦਾ ਕਹਿਣਾ ਸੰਧੂ ਸਾਹਿਬ।
ਸ਼ੋਰ।